ਕਾਂਗਰਸ ਇੱਕ ਵਾਰ ਫਿਰ ਚੋਣ ਮੈਦਾਨ ਦੇ ਵਿੱਚ ਹੈ, ਜ਼ਿਲ੍ਹਾ ਪ੍ਰੀਸ਼ਦ ਚੋਣਾਂ ਨੇ, ਸਰਕਾਰ ਦੇ ਉਲਟ ਚੋਣ ਲੜ ਰਹੇ ਹੋ, ਕਿੱਦਾਂ ਦਾ ਲੋਕਾਂ ਦਾ ਹੰਗਾਰਾ?
ਲੋਕਾਂ ਦਾ ਹੰਗਾਰਾ ਬਹੁਤ ਵਧੀਆ ਪੋਜ਼ੀਟਿਵ ਹੈ ਅਤੇ ਉਮੀਦ ਹੈ ਕਿ ਕਾਂਗਰਸ ਪਾਰਟੀ ਦਾ ਉਮੀਦਵਾਰ ਹੈ ਜਿਹੜਾ ਇਸ ਜ਼ੋਨ ਤੋਂ ਜਿੱਤੂਗਾ।
ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਵੋਟ ਪਾਈ ਸੀ, ਉਨੇ ਹੀ ਰੋਹ 'ਚ ਨੇ ਵੀ ਅਸੀਂ ਆਮ ਆਦਮੀ ਪਾਰਟੀ ਦਾ ਬਦਲ ਲੈ ਕੇ ਆਈਏ। ਬਦਲ ਕਾਂਗਰਸ ਪਾਰਟੀ ਆ, ਸੋ ਸਾਰੇ ਲੋਕ ਕਾਂਗਰਸ ਪਾਰਟੀ ਨੂੰ ਵੋਟ ਪਾਉਣਗੇ।
ਪਰ ਮੰਤਰੀ ਕਹਿੰਦੇ ਆ ਵਿਰੋਧੀਆਂ ਦਾ ਪੀਪਾ ਖਾਲੀ ਹੈ, ਇਹਨੂੰ ਵੋਟ ਪਾਉਣ ਦਾ ਕੋਈ ਫਾਇਦਾ ਨਹੀਂਗਾ।
ਮੰਤਰੀ ਦਾ ਤਾਂ ਆਪਦਾ ਹੀ ਸਭ ਕੁਝ ਖਾਲੀ ਆ, ਉਹ ਤਾਂ ਸਾਰਾ ਕੁਝ ਦਿੱਲੀ ਦੇ ਆਉਂਦਾ, ਜਿੰਨੇ ਇੱਥੋਂ ਪੀਪੇ 'ਚ ਜੋ ਕੁਝ ਭਰਦਾ। ਜਿੰਨੇ ਪੰਚਾਇਤਾਂ 'ਚ ਕੰਮ ਹੋ ਰਹੇ ਆ, ਕੋਈ ਸਰਪੰਚ ਨਹੀਂ ਕਰ ਰਿਹਾ, ਸਾਰੇ ਠੇਕੇਦਾਰ ਕਰ ਰਹੇ ਆ। ਠੇਕੇਦਾਰ ਤਾਂ ਕਰ ਰਹੇ ਆ ਵੀ ਉਹਨਾਂ ਨੇ ਸਿੱਧੇ ਠੇਕੇਦਾਰ ਤੋਂ ਪੈਸੇ ਲੈ ਲੈਣੇ ਆ, ਸਰਪੰਚ ਤੋਂ ਪੈਸੇ ਲੈਣਗੇ ਤਾਂ ਬਦਨਾਮੀ ਹੁੰਦੀ ਆ।
ਤੁਸੀਂ ਜਿਹੜੀ ਪੰਚਾਇਤ ਨਾਲ ਮਰਜ਼ੀ ਗੱਲ ਕਰ ਲਓ, ਕਿਸੇ ਨੂੰ ਕੁਝ ਨਹੀਂ ਦਿੱਤਾ। 4 ਸਾਲ ਹੋ ਗਏ, ਸਾਡੀ ਪੰਚਾਇਤ ਨੂੰ ਤਾਂ ਹੁਣ ਤੱਕ ਕੁਝ ਆਇਆ ਨਹੀਂ।
ਵਿਧਾਨ ਸਭਾ ਹਲਕਾ ਸਾਹਨੇਵਾਲ ਦੇ ਚੱਕ ਸਰਵਣਨਾਥ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਦੇ ਉੱਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਰੁਪਿੰਦਰ ਕੌਰ ਮਜਾਰਾ, ਉਹ ਜਿਹੜੇ ਭੈਰੋ ਮੁੰਨਾ ਦੇ ਵਿੱਚ ਪ੍ਰਚਾਰ ਕਰਨ ਉਹਨਾਂ ਦੇ ਪਤੀ ਪਹੁੰਚੇ ਨੇ, ਸਾਬਕਾ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਐਡਵੋਕੇਟ ਰਮਨੀਤ ਸਿੰਘ ਗਿੱਲ ਪਹੁੰਚੇ ਨੇ, ਸਾਬਕਾ ਚੇਅਰਮੈਨ ਕੁਲਵੀਰ ਸਿੰਘ ਭੈਰੋ ਮੰਨਾ ਨੇ ਤੇ ਨੀਲਾ ਭੈਰੋ ਮੁੰਨਾ ਨੇ। ਗੱਲਬਾਤ ਕਰਦੇ ਹਾਂ ਕਿ ਕਾਂਗਰਸ ਨੂੰ ਲੋਕਾਂ ਦਾ ਕਿੱਦਾਂ ਦਾ ਰੁਝਾਨ ਮਿਲ ਰਿਹਾ, ਕਿੱਦਾਂ ਦਾ ਹੁੰਗਾਰਾ ਮਿਲ ਰਿਹਾ। ਚੇਅਰਮੈਨ ਸਾਹਿਬ, ਕਾਂਗਰਸ ਇੱਕ ਵਾਰ ਫਿਰ ਚੋਣ ਮੈਦਾਨ ਦੇ ਵਿੱਚ ਹੈ, ਜ਼ਿਲ੍ਹਾ ਪ੍ਰੀਸ਼ਦ ਚੋਣਾਂ ਨੇ, ਸਰਕਾਰ ਦੇ ਉਲਟ ਚੋਣ ਲੜ ਰਹੇ ਹੋ, ਕਿੱਦਾਂ ਦਾ ਲੋਕਾਂ ਦਾ ਹੁੰਗਾਰਾ ਹੈ?
ਲੋਕਾਂ ਦਾ ਹੰਗਾਰਾ ਬਹੁਤ ਵਧੀਆ ਪੋਜ਼ੀਟਿਵ ਹੈ ਅਤੇ ਉਮੀਦ ਹੈ ਕਿ ਕਾਂਗਰਸ ਪਾਰਟੀ ਦਾ ਉਮੀਦਵਾਰ ਹੈ ਜਿਹੜਾ ਇਸ ਜ਼ੋਨ ਤੋਂ ਜਿੱਤੂਗਾ।
ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਲੋਕ ਤੁਹਾਡੇ ਕੈਂਡੀਡੇਟ ਨੂੰ ਵੋਟ ਕਿਉਂ ਪਾਉਣ?
ਇਹ ਤਾਂ ਸਰਕਾਰਾਂ ਦੀਆਂ ਨੀਤੀਆਂ ਨੇ ਜਿਹੜੀਆਂ ਕੰਮ ਕਰਨ ਦੀਆਂ ਲੋਕਾਂ ਦਾ ਉਹ ਨਹੀਂ ਚੰਗੀਆਂ ਲੱਗੀਆਂ, ਇਸ ਕਰਕੇ ਲੋਕ ਬਦਲਾਅ ਚਾਹੁੰਦੇ ਨੇ।
ਇਹ ਸਾਬਕਾ ਚੇਅਰਮੈਨ ਕੁਲਵੀਰ ਸਿੰਘ ਭੈਰੋ ਮੁੰਨਾ ਸੀ, ਰਮਨੀਤ ਸਿੰਘ ਗਿੱਲ ਨੇ। ਗਿੱਲ ਸਾਹਿਬ, ਚੋਣ ਪ੍ਰਚਾਰ ਕਰਨ ਆਏ ਹੋ, ਕਿਹੜੇ ਮੁੱਦੇ ਨੇ, ਕਿਹੜੇ ਮੁੱਦਿਆਂ ਤੇ ਲੋਕ ਤੁਹਾਡੀ ਪਾਰਟੀ ਨੂੰ, ਤੁਹਾਡੇ ਕੈਂਡੀਡੇਟ ਨੂੰ ਵੋਟ ਪਾਉਣ?
ਮੁੱਦੇ ਸਾਰੇ ਲੋਕਾਂ ਨੂੰ ਭਲੀ ਭਾਂਤ ਜਾਣੂ ਨੇ ਸਾਰੇ ਲੋਕ, ਕਿਉਂਕਿ ਆਮ ਆਦਮੀ ਪਾਰਟੀ ਨੇ ਜੋ ਵਾਅਦੇ ਕੀਤੇ ਉਹ ਕਿਸੇ 'ਤੇ ਵੀ ਖਰੀ ਨਹੀਂ ਉਤਰੀ। ਇਸ ਕਰਕੇ ਲੋਕ ਹੁਣ ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਵੋਟ ਪਾਈ ਸੀ, ਉਨੇ ਹੀ ਰੋਹ 'ਚ ਨੇ ਵੀ ਅਸੀਂ ਆਮ ਆਦਮੀ ਪਾਰਟੀ ਦਾ ਬਦਲ ਲੈ ਕੇ ਆਈਏ। ਬਦਲ ਕਾਂਗਰਸ ਪਾਰਟੀ ਆ, ਸੋ ਸਾਰੇ ਲੋਕ ਕਾਂਗਰਸ ਪਾਰਟੀ ਨੂੰ ਵੋਟ ਪਾਉਣਗੇ।
ਪਰ ਮੰਤਰੀ ਕਹਿੰਦੇ ਆ ਵਿਰੋਧੀਆਂ ਦਾ ਪੀਪਾ ਖਾਲੀ ਹੈ, ਇਹਨੂੰ ਵੋਟ ਪਾਉਣ ਦਾ ਕੋਈ ਫਾਇਦਾ ਨਹੀਂਗਾ।
ਮੰਤਰੀ ਦਾ ਤਾਂ ਆਪਦਾ ਹੀ ਸਭ ਕੁਝ ਖਾਲੀ ਆ, ਉਹ ਤਾਂ ਸਾਰਾ ਕੁਝ ਦਿੱਲੀ ਦੇ ਆਉਂਦਾ, ਜਿੰਨੇ ਇੱਥੋਂ ਪੀਪੇ 'ਚ ਜੋ ਕੁਝ ਭਰਦਾ। ਸੋ ਇਹਦਾ ਆਉਣ ਵਾਲੇ ਸਮੇਂ 14 ਤਰੀਕ ਤੋਂ ਬਾਅਦ ਜਿੱਦਣ ਰਿਜ਼ਲਟ ਆਉਣਾ, ਉੱਦਣ ਹੀ ਪਤਾ ਲੱਗੂਗਾ ਵੀ ਕਿਹਦਾ ਪੀਪਾ ਖਾਲੀ ਆ ਤੇ ਕਿਹਦਾ ਭਰਿਆ ਹੋਇਆ।
ਉਹ ਕਹਿੰਦੇ ਆ ਕਿ 70 ਸਾਲ ਹੋ ਗਏ ਉਹਨਾਂ ਵਿਕਾਸ ਨਹੀਂ ਹੋਇਆ, ਸਾਰੀਆਂ ਅਸੀਂ ਸੜਕਾਂ ਬਣਾਤੀਆਂ, 35 36 ਸਟੇਡੀਅਮ ਬਣਾਤੇ, ਵਿਧਾਨ ਸਭਾ ਹਲਕਾ ਸਾਹਨੇਵਾਲ ਦੇ ਅੰਦਰ ਜਿਹੜਾ ਚਿੱਟਾ ਨਸ਼ਾ ਸੀ ਖਤਮ ਕਰਤਾ।
ਕੋਈ ਸਟੇਡੀਅਮ ਨਹੀਂ ਬਣਿਆ, ਸਾਰੇ ਨੀਂਹ ਪੱਥਰ ਰੱਖੇ ਆ। ਜਿੰਨੇ ਪੰਚਾਇਤਾਂ 'ਚ ਕੰਮ ਹੋ ਰਹੇ ਆ, ਕੋਈ ਸਰਪੰਚ ਨਹੀਂ ਕਰ ਰਿਹਾ, ਸਾਰੇ ਠੇਕੇਦਾਰ ਕਰ ਰਹੇ ਆ। ਠੇਕੇਦਾਰ ਤਾਂ ਕਰ ਰਹੇ ਆ ਵੀ ਉਹਨਾਂ ਨੇ ਸਿੱਧੇ ਠੇਕੇਦਾਰ ਤੋਂ ਪੈਸੇ ਲੈ ਲੈਣੇ ਆ, ਸਰਪੰਚ ਤੋਂ ਪੈਸੇ ਲੈਣਗੇ ਤਾਂ ਬਦਨਾਮੀ ਹੁੰਦੀ ਆ। ਬਸ ਇਹ ਚੱਕਰ ਆ, ਸਾਰੇ ਠੇਕੇਦਾਰ ਹੀ ਸਾਰੇ ਕੰਮ ਕਰ ਰਹੇ ਆ, ਤੁਹਾਨੂੰ ਪਤਾ ਹੀ ਆ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਲੋਕਾਂ ਨੂੰ ਤਾਂ ਇਹੀ ਕਹਿਣਾ ਚਾਹੁੰਦੇ ਆ ਕਿ ਵੱਧ ਤੋਂ ਵੱਧ ਕਾਂਗਰਸ ਪਾਰਟੀ ਦੇ ਹੱਕ 'ਚ ਵੋਟ ਪਾਉਣ ਤੇ ਆਉਣ ਵਾਲੇ ਸਮੇਂ 'ਚ ਵੀ ਕਾਂਗਰਸ ਨੂੰ ਮਜ਼ਬੂਤ ਕਰਨ।
ਇਹ ਐਡਵੋਕੇਟ ਰਮਨੀਤ ਸਿੰਘ ਗਿੱਲ ਸੀਗੇ, ਕਾਂਗਰਸ ਪਾਰਟੀ ਦੇ ਉਮੀਦਵਾਰ ਦੇ ਪਤੀ ਸਰਪੰਚ ਬਲਵੀਰ ਸਾਡੇ ਨਾਲ ਨੇ। ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਲੋਕਾਂ ਤੋਂ ਵੋਟਾਂ ਮੰਗਣ ਆਏ ਹੋ?
ਬਸ ਲੋਕਾਂ ਨੂੰ ਇਹੀ ਕਹਿਣਾ ਚਾਹੁੰਦੇ ਆ ਜੀ, ਵੱਧ ਤੋਂ ਵੱਧ ਸਾਡੀ ਸਪੋਰਟ ਕਰਿਓ। ਦੇਖਿਆ ਹੀ ਆ ਜੀ ਲੋਕਾਂ ਨੇ, ਸਰਕਾਰ ਦੇ ਵੀ 4 ਸਾਲ ਦੇਖ ਹੀ ਲਿਆ, ਕੁਛ ਕਰਿਆ ਨਹੀਂ ਸਰਕਾਰ ਨੇ। ਤੇ ਬਸ ਸਾਡੀ ਤਾਂ ਇਹੀ ਬੇਨਤੀ ਆ, ਵੱਧ ਤੋਂ ਵੱਧ ਸਾਡੀ ਸਪੋਰਟ ਕਰਿਓ, ਆਪਾਂ ਜਿਹੜੀ ਅਗਲੀ ਸਰਕਾਰ ਆ ਕਾਂਗਰਸ ਦੀ ਲੈ ਕੇ ਆਈਏ।
ਪਰ ਮੰਤਰੀ ਕਹਿੰਦੇ ਆ ਕਿ ਤੁਸੀਂ ਤਾਂ ਮੌਜੂਦਾ ਸਰਪੰਚ ਹੋ, ਕਹਿੰਦੇ ਸਾਰੀਆਂ ਪੰਚਾਇਤਾਂ ਨੂੰ ਕਰੋੜਾਂ ਰੁਪਏ ਫੰਡ ਪਾਏ ਨੇ ਸਾਡੀ ਸਰਕਾਰ ਨੇ।
ਦੇਖੋ ਜੀ, ਤੁਸੀਂ ਜਿਹੜੀ ਪੰਚਾਇਤ ਨਾਲ ਮਰਜ਼ੀ ਗੱਲ ਕਰ ਲਓ, ਕਿਸੇ ਨੂੰ ਕੁਝ ਨਹੀਂ ਦਿੱਤਾ। 4 ਸਾਲ ਹੋ ਗਏ ਸਾਡੀ ਪੰਚਾਇਤ ਨੂੰ ਤਾਂ ਹੁਣ ਤੱਕ ਕੁਝ ਆਇਆ ਨਹੀਂ।
ਇਹ ਸਰਪੰਚ ਬਲਵੀਰ ਸਿੰਘ ਸੀ। ਨੀਲਾ ਭੈਰੋ ਮੁੰਨਾ ਵੀ ਸਾਡੇ ਨਾਲ ਨੇ। ਤੁਹਾਡੇ ਪਿੰਡ ਦੇ ਵਿੱਚ ਅੱਜ ਕਾਂਗਰਸ ਪਾਰਟੀ ਦੇ ਕੈਂਡੀਡੇਟ ਵੋਟਾਂ ਲੈਣ ਆਏ ਨੇ, ਕੀ ਕਹਿਣਾ ਚਾਹੁੰਦੇ?
ਅਸੀਂ ਕਾਂਗਰਸ ਪਾਰਟੀ ਨਾਲ ਖੜ੍ਹੇ ਹਾਂ ਜੀ। ਜਿਵੇਂ ਪ੍ਰਧਾਨ ਜੀ ਕੁਲਵੀਰ ਸਿੰਘ ਜੀ ਨੇ ਕਿਹਾ, ਰਮਨ ਜੀ ਨੇ ਕਿਹਾ ਜੀ, ਸਰਪੰਚ ਸਾਹਿਬ ਨੇ ਕਿਹਾ, ਆਪਾਂ ਨਾਲ ਸਹਿਮਤ ਹਾਂ। ਮੇਰੇ ਪਿੰਡ ਦੇ ਸਾਰੇ ਪਤਵੰਤੇ ਸੱਜਣਾ ਧੰਨਵਾਦ, ਇਹ ਵੀ ਆਪਾਂ ਨੂੰ ਫੁੱਲ ਸਪੋਰਟ ਕਰਨਗੇ। ਅਸੀਂ ਕਾਂਗਰਸ ਪਾਰਟੀ ਦੇ ਹੱਕ 'ਚ ਖੜ੍ਹੇ ਹਾਂ।
ਇਹ ਸਾਡੇ ਨਾਲ ਭੈਰੋ ਮੁੰਨਾ ਦੇ ਵਸਨੀਕ ਸੀਗੇ, ਸਾਬਕਾ ਚੇਅਰਮੈਨ ਸੀਗੇ, ਜਿਹੜੇ ਕਹਿੰਦੇ ਕਿ ਲੋਕ ਬਦਲਾਅ ਚਾਹੁੰਦੇ ਆ ਤੇ ਕਾਂਗਰਸ ਪਾਰਟੀ ਦੇ ਹੱਕ ਵਿੱਚ ਹੀ ਵੋਟ ਪਾਉਣਗੇ। ਕੈਮਰਾਮੈਨ ਹੈਪੀ ਦੇ ਨਾਲ Punjab Prime TV ਦੇ ਲਈ ਰਵੀ ਭਾਟੀਆ।